ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਪੰਡਤ ਬਣ ਕੇ ਜਾਨੀ ਚੋਰ ਜਾ ਕੇ ਰਾਜੇ ਰਜਿੰਦਰ ਕੁਮਾਰ ਨੂੰ ਦਰਬਾਰ ਵਿੱਚ ਮਿਲਿਆ, ਇੱਕ ਚਿੱਠੀ ਫੜਾਈ ਹੈ। ਕਹਿੰਦਾ, ਮਾਨ ਸਿੰਘ ਨੇ ਚਿੱਠੀ ਭੇਜੀ ਹੈ, ਮੈਂ ਉਹਨਾਂ ਦਾ ਪੁਰੋਹਿਤ ਹਾਂ। ਚਿੱਠੀ ਪੜ੍ਹ ਕੇ ਰਜਿੰਦਰ ਕੁਮਾਰ ਬੜਾ ਖੁਸ਼ ਹੋਇਆ, ਬੜੇ ਸਤਿਕਾਰ ਨਾਲ ਜਾਨੀ ਨੂੰ ਬਿਠਾਇਆ। ਕਹਿੰਦਾ, ਧੰਨ ਭਾਗ ਸਾਡੇ ਜੋ ਤੁਸੀਂ ਦਰਸ਼ਨ ਦਿੱਤੇ ਹੈ, ਤੇ ਜਾਂਦੇ ਹੋਏ ਲੜਕੀ ਦਾ ਜਿਹੜਾ ਰਾਜਕੁਮਾਰੀ ਨੂੰ ਅਸੀਂ ਸੰਧਾਰਾ ਦੇਣਾ, ਤੀਆਂ ਦਾ ਤਿਉਹਾਰ, ਉਹ ਵੀ ਤੁਸੀਂ ਲੈ ਕੇ ਜਾਇਓ। ਆਓ ਅੱਗੇ ਸੁਣੀਏ ਕੀ ਹੋਇਆ। ਉੱਠ ਸਵੇਰੇ ਭੂਪ ਨੇ ਰਾਣੀ ਨੂੰ ਸਮਝਾਏ, ਸਾਰੀ ਚੀਜ਼ ਤਿਆਰ ਕਰ ਪੰਡਤ ਲਿਆ ਬੁਲਾਏ। ਤੁਰਤ ਸਮਾਨ ਸੰਭਾਲ ਕੇ ਤੋਰ ਦਿਆ ਤਤਕਾਲ, ਬਬਰੀ ਗੜ੍ਹ ਨੂੰ ਜਾਵਦਾ ਜਾਨੀ ਖੁਸ਼ੀਆਂ ਨਾਲ। ਜਾਵੇ ਜਾਨੀ ਦੌੜਿਆ ਜਿਵੇਂ ਕਮਾਣੋਂ ਤੀਰ, ਮਾਨ ਸਿੰਘ ਦੇ ਸ਼ਹਿਰ ਮੇਂ ਪਹੁੰਚਾ ਜਾਏ ਅਖੀਰ। ਪਹੁੰਚ ਗਿਆ ਜਾਨੀ ਸਿੱਧਾ ਦਰਬਾਰ ਜੀ, ਦੇਵਦਾ ਅਸੀਸਾਂ ਨੂੰ ਹਜ਼ਾਰ ਵਾਰ ਜੀ। ਬੋਲਦਾ ਜ਼ਬਾਨੋਂ ਬੋਲ ਹੈ ਪਿਆਰੇ ਨੂੰ, ਲੀਜੋ ਮਹਾਰਾਜ ਤੀਆਂ ਦੇ ਸੰਧਾਰੇ ਨੂੰ। ਹੋ ਪਹੁੰਚ ਗਿਆ ਜਾਨੀ ਸਿੱਧਾ ਦਰਬਾਰ ਜੀ, ਦੇਵਦਾ ਅਸੀਸ ਨੂੰ ਹਜ਼ਾਰ ਵਾਰ ਜੀ। ਬੋਲਦਾ ਜ਼ਬਾਨੋਂ ਬੋਲ ਹੈ ਪਿਆਰੇ ਨੂੰ, ਲੀਜੋ ਮਹਾਰਾਜ ਤੀਆਂ ਦੇ ਸੰਧਾਰੇ ਨੂੰ। ਦੀਨਾਗੜ੍ਹੋਂ ਆਇਆ ਭੇਜਿਆ ਨਰਿੰਦ ਦਾ, ਮਾਨਿਓ ਨਾ ਝੂਠ ਜੀ ਮੁਖਾਰਬਿੰਦ ਦਾ। ਆ ਲੋ ਇੱਕ ਚਿੱਠੀ ਭੇਜੀ ਹੈ ਤੁਮਾਰੇ ਨੂੰ, ਲੈ ਲੋ ਮਹਾਰਾਜ ਤੀਆਂ ਦੇ ਸੰਧਾਰੇ ਨੂੰ। ਪੜ੍ਹ ਕੇ ਤਮਾਮ ਇਸ ਦੇ ਹਵਾਲ ਤਾਂ, ਲਵੋ ਗਿਣ ਚੀਜ਼ ਇਸ ਦੀ ਸੰਭਾਲ ਤਾਂ। ਲਿਖਿਆ ਵੀ ਹੋਵੇਗਾ ਸਮਾਨ ਸਾਰੇ ਨੂੰ, ਲੀਜੋ ਮਹਾਰਾਜ ਤੀਆਂ ਦੇ ਸੰਧਾਰੇ ਨੂੰ। ਆਇਆ ਮਸਾਂ ਕਰਕੇ ਮੰਜ਼ਿਲ ਦੂਰ ਦੀ, ਹੋਰ ਮੈਨੂੰ ਇੱਕ ਆਗਿਆ ਹਜ਼ੂਰ ਦੀ। ਕਰਨਾ ਹੀ ਪੈਂਦਾ ਸਾਰੇ ਵਰਤਾਰੇ ਨੂੰ, ਲਵੋ ਮਹਾਰਾਜ ਤੀਆਂ ਦੇ ਸੰਧਾਰੇ ਨੂੰ। ਮਿਲ ਕੇ ਜ਼ਰੂਰ ਆਵਣਾ ਦੁਲਾਰੀ ਨੂੰ, ਕਰਿਆ ਸੀ ਰਾਜੇ ਨੇ ਤਕੀਦ ਭਾਰੀ ਨੂੰ। ਆਗਿਆ ਬਗੈਰ ਜਾਣਾ ਕੀ ਦੁਆਰੇ ਨੂੰ, ਲਵੋ ਜੀ ਸੰਭਾਲ ਤੀਆਂ ਦੇ ਸੰਧਾਰੇ ਨੂੰ। ਜਿਹੜਾ ਮੈਨੂੰ ਕਿਹਾ ਸੋਈ ਮੈਂ ਉਚਾਰਿਆ, ਆਪਣਾ ਫਰਜ਼ ਪੂਰਾ ਕਰ ਡਾਰਿਆ। ਤੜਕੇ ਨੂੰ ਉੱਠ ਕਰ ਜਾਂ ਕਿਨਾਰੇ ਨੂੰ, ਲਵੋ ਮਹਾਰਾਜ ਤੀਆਂ ਦੇ ਸੰਧਾਰੇ ਨੂੰ। ਜਿਸ ਵੇਲੇ ਏਤਨਾ ਹਵਾਲ ਖੋਲ੍ਹਿਆ, ਸੁਣ ਪਿਤਾ ਮਾਨ ਸਿੰਘ ਦਾ ਹੈ ਬੋਲਿਆ। ਆਖਦਾ ਕਿਸ਼ੋਰ ਪੰਡਤ ਵਿਚਾਰੇ ਨੂੰ, ਲਵੋ ਜੀ ਸੰਭਾਲ ਤੀਆਂ ਦੇ ਸੰਧਾਰੇ ਨੂੰ, ਓ ਲਵੋ ਜੀ ਸੰਭਾਲ ਤੀਆਂ ਦੇ ਸੰਧਾਰੇ ਨੂੰ। ਰਾਜ ਭਾਗ ਇਹ ਸਰਬ ਹੀ ਰਾਜਿੰਦਰ ਦਾ ਜਾਣ, ਮਾਨ ਸਿੰਘ ਪੁੱਤ ਉਸ ਦਾ ਕੀ ਦੇਵਾਂ ਪਰਮਾਣ। ਮਾਨ ਸਿੰਘ ਤਾਂ ਸੈਰ ਨੂੰ ਖੇਲਣ ਗਿਆ ਸ਼ਿਕਾਰ, ਲੜਕੀ ਨੂੰ ਮਿਲ ਸ਼ੌਂਕ ਨਾ ਕਰਨਾ ਤੂੰ ਅਟਕਾਰ। ਆਗਿਆ ਨੂੰ ਪਾ ਕੇ ਲੈ ਕੇ ਸਾਥ ਹੀ ਸਮਾਨ ਸਾਰਾ, ਨੌਕਰਾਂ ਦੇ ਨਾਲ ਗਿਆ ਮੰਦਰਾਂ ਮੈਂ ਜਾਨੀ ਐ। ਰਾਜੇ ਦੀ ਦੁਲਾਰੀ ਨੂੰ ਪਿਆਰੀ ਜਿਹੀ ਆਵਾਜ਼ ਕੱਢ, ਰਾਮ ਸੱਤ ਆਖਦਾ ਸੋ ਜਾਇ ਕੇ ਜ਼ਬਾਨੀ ਐ। ਆਖੇ ਦੀਨਾਗੜ੍ਹੋਂ ਮੈਂ ਲਿਆਂਦਾ ਹੈ ਤਿਹਾਰ ਕੁੜੇ, ਦਿਨੋਂ ਦਿਨ ਵਧੇ ਧੀਏ ਤੇਰੀ ਜਿੰਦਗਾਨੀ ਐ। ਕਿਹਾ ਰਾਜੇ ਰਾਣੀ ਨੇ ਪਿਆਰ ਦੇਈਂ ਬਾਲਕੀ ਨੂੰ, ਧੀਆਂ ਦਾ ਵਿਛੋੜਾ ਹੋਵੇ ਦੁੱਖਾਂ ਦੀ ਨਿਸ਼ਾਨੀ ਐ। ਹੋ ਖੋਲ੍ਹ ਕੇ ਸਮਾਨ ਜਦੋਂ ਦੇਖਿਆ ਹੈ ਬਾਲਕੀ ਨੇ, ਹਰ ਇੱਕ ਚੀਜ਼ ਤਾਈਂ ਗੌਰ ਨਾ ਸਿਆਣਿਆ। ਵੇ ਤਾਂ ਮੇਰੇ ਪਿਤਾ ਦਾ ਪਿਆਰਾ ਕੋਈ ਬ੍ਰਾਹਮਣ ਹੈ, ਕੀਮਤੀ ਫੜਾਇਆ ਮਾਲ ਘਰ ਦਾ ਜੋ ਜਾਣਿਆ। ਘਰ ਦੇ ਬਗੈਰ ਕੌਣ ਤੋਰੇ ਸਾਕ ਨਾਤਿਆਂ ਨੇ, ਕਿਉਂ ਨਾ ਜਾਣਾਂ ਆਪਣਾ ਜੇ ਨਹੀਂ ਮੈਂ ਪਛਾਣਿਆ। ਆਖਦੀ ਕਿਸ਼ੋਰ ਨੂੰ ਕੀ ਹਾਲ ਮੇਰੇ ਮਾਪਿਆਂ ਦਾ, ਚੰਦਰੀ ਨੂੰ ਉਹਨਾਂ ਦੇ ਵਿਯੋਗ ਨੂੰ ਸਿਆਣਿਆ। ਪੰਡਤ ਉਚਾਰੇ ਧੀਏ ਸੁਣੀਂ ਜਰਾ ਗੌਰ ਨਾਲ, ਤੇਰੇ ਮਾਈ ਬਾਪ ਨੂੰ ਬੜਾ ਹੀ ਤੇਰਾ ਖਿਆਲ ਤਾਂ। ਕਿਹਾ ਮੈਨੂੰ ਦੋਹਾਂ ਨੇ ਕਹੀਂ ਤੂੰ ਸਾਡੀ ਪੁੱਤਰੀ ਨੂੰ, ਦੱਸੇ ਨਾ ਕਿਸੇ ਨੂੰ ਸਾਡਾ ਮੰਨ ਕੇ ਸਵਾਲ ਤਾਂ। ਊਨੀ ਗੇਂਦ ਭੇਜ ਦੇਵੇ ਥੋੜ੍ਹਿਆਂ ਦਿਨਾਂ ਦੇ ਲੀਏ, ਉਹ ਵੀ ਸਾਨੂੰ ਪੁੱਤਰੀ ਸਮਾਨ ਗੇਂਦ ਲਾਲ ਤਾਂ। ਉਹ ਜਦੋਂ ਮੂੰਹੋਂ ਕਹੇ ਅਸੀਂ ਭੇਜੀਏ ਕਿਸ਼ੋਰ ਚੰਦਾ, ਨਹੀਂ ਗੇਂਦ ਰੱਖਣੀ ਅਸਾਂ ਨੇ ਘਰ ਸਾਲ ਤਾਂ।